ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਤੁਹਾਡਾ ਸਾਡੇ YouTube channel ਤੇ ਜੀ। ਬਹੁਤ ਹੀ ਪਿਆਰੀ ਕੈਟਲੌਗ ਲੈ ਕੇ ਆਏ ਸਪੈਸ਼ਲ Ramtax brand ਦੀ। Lakhnavi chicken ਦੀ ਕੈਟਲੌਗ ਆਈ ਆ, ਅੱਠ ਪੀਸ ਆਇਆ। ਵੀਡੀਓ ਮੇਰੀ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਜਿਹੜੇ ਨਿਊ ਆ। ਸੋ ਸਪੈਸ਼ਲ ਕੈਟਲੌਗ ਲੈ ਕੇ ਆਇਆ ਜੀ। ਲੋ ਜੀ, ਪਹਿਲਾ ਪੀਸ ਮੈਂ ਓਪਨ ਕਰ ਰਿਹਾ, ਬੜਾ ਸੋਹਣਾ ਪੀਸ ਹੈ ਜੀ, ਮਸਟਰਡ ਕਲਰ ਦਾ ਬੜਾ ਪਿਆਰਾ ਪੀਸ। Ramtax brand ਦੀ ਕੈਟਲੌਗ ਕੈਟਲੌਗ ਆਏਗੀ ਜੀ, ਬੜੀ ਸੋਹਣੀ ਸਪੈਸ਼ਲ ਪਿਓਰ ਕਾਟਨ ਦੇ ਵਿੱਚ ਸਮਰ ਕਲੈਕਸ਼ਨ ਹੈ। ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ, ਕੁਝ ਹਟ ਕੇ ਯੂਨੀਕ। ਜਿੰਨੇ ਕੁਝ ਨਵਾਂਪਨ ਲੈਣਾ ਹੈ, ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਲੈਣ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ ਗਰਮੀਆਂ ਦੀ। Lakhnavi chicken ਦਾ ਆਰਟੀਕਲ ਮਸਟਰਡ ਕਲਰ ਮੈਂ ਜਿਹੜਾ ਓਪਨ ਕਰਿਆ, ਬਹੁਤ ਸੋਹਣਾ ਕਲਰ ਹੈ। ਇਹਦਾ ਫੈਬਰਿਕ ਜਿਹੜਾ ਆਏਗਾ ਜੀ, ਸਾਢੇ ਪੰਜ ਮੀਟਰ ਕੱਲਾ ਫੈਬਰਿਕ ਫੈਬਰਿਕ ਆਂਦਾ। ਬਹੁਤ ਪਿਆਰੀ ਆਈਟਮ ਹੈ। ਇਹਦਾ ਦੁਪੱਟਾ ਜਿਹੜਾ ਆਏਗਾ ਜੀ, ਟੈਬੀ ਮਸਲੀਨ ਦਾ ਦੁਪੱਟਾ ਆਏਗਾ, ਓਰੀਜਨਲ ਟੈਬੀ ਮਸਲੀਨ ਦਾ। ਚੈੱਕ ਕਰੋ ਦੁਪੱਟਾ, ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰੋ। ਸਾਰਾ ਹੈਂਡ ਪੇਂਟ ਦਾ ਕੰਮ ਹੈ ਦੁਪੱਟੇ 'ਚ, ਫੋਰ ਸਾਈਡ ਲੈਸ ਵਰਕ ਦਾ ਕੰਮ ਹੈ। ਟੂ ਪੱਲੇ ਬੜੇ ਸੋਹਣੇ ਬਣਾਏ ਹੋਏ ਆ। ਕੁਝ ਹਟ ਕੇ, ਕੁਝ ਨਵਾਂਪਨ, ਜਿੰਨੇ ਕੁਝ ਡਿਫਰੈਂਟ ਲੈਣਾ ਆ ਪੀਸ ਬਾਈ ਕਰ ਲੈਣ ਜਿਹੜਾ ਮਰਜ਼ੀ। ਅੱਠ ਪੀਸ ਆਇਆ, ਸੇਮ ਦੇ ਵਿੱਚ ਕਲਰ ਮਿਲੂਗਾ ਤੁਹਾਨੂੰ, ਸੇਮ ਡਿਜ਼ਾਈਨ ਦੇ ਵਿੱਚ ਕਲਰ ਮਿਲੂਗਾ। ਇੱਕ ਆਹ ਵਾਲਾ ਬੜਾ ਸੋਹਣਾ ਗੋਲਡਨ ਕਲਰ ਹੈ, ਸਕਿਨ ਜਿਹਾ ਕਲਰ ਹੈ। ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਲੋ ਜੀ, ultimate colour, beautiful colour. Work ਦੇਖੋ ਕਿੰਨਾ ਸੋਹਣਾ ਇਹਦਾ, ਕੰਮ ਦੀ ਸਫਾਈ ਚੈੱਕ ਕਰੋ। ਇਹ ਹੁੰਦੇ ਆ ਡਿਜ਼ਾਈਨਰ ਬੁਟੀਕ ਸਟਾਈਲ ਦੇ ਆਰਟੀਕਲ, ਇਹਨਾਂ ਨੂੰ ਕਿਹਾ ਜਾਂਦਾ ਡਿਜ਼ਾਈਨਰ ਪੀਸ। ਜਦੋਂ ਪੀਸ ਤੁਸੀਂ ਪਾਓਗੇ ਨਾ, ਚਾਰ ਜਣੇ ਪੁੱਛਣਗੇ ਪੀਸ ਕਿੱਥੋਂ ਲਿਆਂਦਾ। ਪੀਸ ਚੈੱਕ ਕਰੋ, ਅਲਟੀਮੇਟ ਪੀਸ ਜੀ, ਬਿਊਟੀਫੁਲ ਬਿਊਟੀਫੁਲ। ਲੋ ਜੀ, ਦੁਪੱਟਾ ਦੇਖੋ, ਕੰਬੀਨੇਸ਼ਨ ਦੇਖੋ ਦੁਪੱਟੇ ਦਾ, ਕਿੰਨਾ ਪਿਆਰਾ ਕੰਟਰਾਸਟ ਹੈ। ਕੁਝ ਹਟ ਕੇ ਕੰਬੀਨੇਸ਼ਨ, ਕੁਝ ਨਵਾਂ ਕੰਬੀਨੇਸ਼ਨ। ਲੋ ਜੀ, ਸਪੈਸ਼ਲ ਪੀਸ। ਲੋ ਜੀ, ਨੈਕਸਟ ਆਊਗਾ ਬੜਾ ਸੋਹਣਾ ਡਿਜ਼ਾਈਨ ਕਰੀਮ ਕਲਰ ਦਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ ਸੇਮ ਡਿਜ਼ਾਈਨ ਦੇ ਵਿੱਚ। ਇਹ ਸਪੈਸ਼ਲ ਕਰੀਮ ਕਲਰ ਹੈ, ਬੜਾ ਸੋਹਣਾ ਕਲਰ ਹੈ। ਆਹ ਦੇਖੋ, ਪੀਸ ਚੈੱਕ ਕਰੋ, ਸਾਢੇ ਪੰਜ ਮੀਟਰ ਕੱਲਾ ਕੱਪੜਾ ਕੱਪੜਾ ਹੀ ਹੈ ਜੀ ਇਹਦਾ। ਲੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ। ਸਾਰਾ Lakhnavi chicken ਦਾ ਕੰਮ, ਸਾਰਾ ਥ੍ਰੈਡ ਦਾ ਕੰਮ, ਡਿਜ਼ਾਈਨਰ ਯੂਨੀਕ। ਲੋ ਜੀ, ਬਹੁਤ ਹੀ ਪਿਆਰਾ ਆਰਟੀਕਲ। ਇਹਦਾ ਦੁਪੱਟਾ ਚੈੱਕ ਕਰੋ, ਕਿੰਨਾ ਸੋਹਣਾ ਦੁਪੱਟਾ ਹੈ। ਆ ਸਾਰੇ ਪੀਸ ਮੋਡਲਾਂ ਨੇ ਪਾਏ ਹੋਏ ਆ, ਇੰਨੇ ਪਿਆਰੇ ਲੱਗ ਰਹੇ ਆ। ਜਦੋਂ ਤੁਸੀਂ ਵੇਅਰ ਕਰੋਗੇ ਨਾ, ਮੈਂ ਕਹਿੰਦਾ ਜੀ ਅਲਟੀਮੇਟ ਲੱਗੇਗਾ। ਔਰ ਦੁਪੱਟਾ ਚੈੱਕ ਕਰੋ, ਕਿੰਨਾ ਪਿਆਰਾ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਕੀ ਬਾਤ ਹੈ, ਕੀ ਬਾਤ ਹੈ ਜੀ। ਲੋ ਜੀ, ਸਪੈਸ਼ਲ ਕੁਛ ਯੂਨੀਕ ਆ ਹੁੰਦੇ ਆ ਪੀਸ। ਆ ਲੋ, ਇਹ ਸੂਟ ਆ, ਇਹਨਾਂ ਨੂੰ ਕਿਹਾ ਜਾਂਦਾ ਅਸਲੀ ਡਿਜ਼ਾਈਨਰ ਪੀਸ। ਲੋ ਜੀ, ਚੈੱਕ ਕਰੋ, ਇਹਦਾ ਸੈਕਿੰਡ ਕਲਰ ਆਏਗਾ ਜੀ ਇੱਕ ਸੇਮ ਦਾ, ਆਹ ਵਾਲਾ ਮੌਵ ਕਲਰ, ਨਹੀਂ ਸੌਰੀ, ਆਹ ਕਲਰ ਆਏਗਾ ਸੈਕਿੰਡ ਇਹਦਾ। ਆਹ ਕਲਰ ਆਏਗਾ ਜੀ ਇਸ ਚ ਸੇਮ ਚ ਮਸਟਰਡ। ਲੋ ਜੀ, ਲਓ ਜੀ, ਸਾਰੇ ਡਿਫਰੈਂਟ ਨੇ। ਜਿਹੜਾ ਵੀ ਤੁਹਾਨੂੰ ਚਾਹੀਦਾ ਹੋਇਆ ਬਸ ਸਕਰੀਨਸ਼ਾਟ ਲਈ ਚੱਲਿਓ, ਆਪਣਾ ਆਪਣਾ ਆਰਡਰ WhatsApp ਤੇ ਕਰੀ ਚੱਲਿਓ। ਮੈਂ ਪੀਸ ਤੁਹਾਨੂੰ ਕੱਲਾ ਕੱਲਾ ਪੀਸ ਓਪਨ ਕਰਕੇ ਦਿਖਾਊਂਗਾ। ਆ ਨੈਕ ਤੋਂ ਲੈ ਕੇ ਉੱਪਰ ਤੱਕ ਦੀ ਡਿਜ਼ਾਈਨਿੰਗ ਦਿਖਾਓ ਜੀ, ਨੈਕ ਤੋਂ ਲੈ ਕੇ ਬਾਰਡਰ ਤੱਕ ਦੀ ਡਿਜ਼ਾਈਨਿੰਗ ਸਾਰੀ ਦਿਖਾ ਦਿਓ ਇਹਨਾਂ ਨੂੰ। ਪ੍ਰੋਪਰ ਬੁਟੀਕ ਸਟਾਈਲ ਹੈ ਜੀ, designer ਪੀਸ। ਪੀਸ ਬੜੇ ਸੋਹਣੇ ਆ ਜੀ, ਬਹੁਤ ਸੋਹਣੇ ਪੀਸ ਆ। ਔਰ ਕੰਬੀਨੇਸ਼ਨ ਸੂਟਾਂ ਨਾਲੋਂ ਵੀ ਜ਼ਿਆਦਾ ਸੋਹਣੇ ਕੰਬੀਨੇਸ਼ਨ ਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੇ ਇਹਨਾਂ ਦੇ ਜਿਹੜੇ ਕਲਰ ਆ ਨਾ, ਕਲਰ ਬੜੇ ਪਿਆਰੇ ਆ, ਯੂਨੀਕ ਕਲਰ ਆ, ਸਪੈਸ਼ਲ ਸਮਰ ਕਲੈਕਸ਼ਨ ਹੈ। ਲਓ ਜੀ, ਚੈੱਕ ਕਰੋ, ਬਿਊਟੀਫੁਲ ਬਿਊਟੀਫੁਲ ਦੁਪੱਟਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਪੇਂਟ ਆ ਸਾਰਾ ਹੈਂਡ ਪੇਂਟ ਦਾ ਕੰਮ ਕਰਾਇਆ ਦੁਪੱਟੇ ਤੇ। ਆ ਦੇਖੋ, ਆ ਡਿਜ਼ਾਈਨਿੰਗ ਚੈੱਕ ਕਰਾਓ ਦੁਪੱਟੇ ਦੀ। ਆ ਦੇਖੋ, ਆ ਸਾਰੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਆ ਲਓ, ਦੁਪੱਟਾ ਬਹੁਤ ਪਿਆਰਾ। ਕਲਰ ਜਿਹੜਾ ਆਏਗਾ ਜੀ, ਇਹ ਮਹਿੰਦੀ ਦਾ ਕਲਰ ਹੈ, ਸੁੱਕਾ ਮਹਿੰਦੀ ਆ। ਆ ਪੀਸ ਪਾਇਆ ਹੋਇਆ ਮਾਡਲ ਨੇ, ਚੈੱਕ ਕਰਾ ਦਿਓ ਜੀ। ਲੋ ਜੀ, ਇੱਕ ਆਏਗਾ ਜੀ ਆ ਵਾਲਾ, ਇਹ ਆਏਗਾ ਥੋੜਾ ਜਿਹਾ ਓਨੀਅਨ ਜਿਹਾ ਕਲਰ ਹੈ, ਨਵਾਂ ਜਿਹਾ ਰੰਗ ਹੈ, ਓਨੀਅਨ ਕਲਰ। ਲੋ ਜੀ, ਕਲਰ ਚੈੱਕ ਕਰੋ, ਬਿਊਟੀਫੁਲ ਕਲਰ ਜੀ, ਬਿਊਟੀਫੁਲ ਕਲਰ। ਲੋ ਜੀ, ਸਪੈਸ਼ਲ ਯੂਨੀਕ ਫੈਬਰਿਕ ਸਭ ਤੋਂ ਸੋਹਣਾ ਜੀ, Ramtax brand ਦਾ ਫੈਬਰਿਕ ਹੈ, ਇੰਪੋਰਟਡ ਕੁਆਲਿਟੀ ਹੈ, designer ਪੀਸ ਨੇ। ਤੁਸੀਂ ਬਾਹਰ ਅੰਦਰ ਵੇਅਰ ਕਰੋ, ਪਾਰਟੀ ਵੇਅਰ, ਜਿੱਥੇ ਮਰਜ਼ੀ ਵੇਅਰ ਕਰ ਲਓ, ਬਹੁਤ ਸੋਹਣੇ ਪੀਸ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਫੰਕਸ਼ਨ ਤੇ ਵੀ ਆਈਟਮ ਵੇਅਰ ਹੁੰਦੀ ਹੈ, ਸਪੈਸ਼ਲ ਪੀਸ ਨੇ। ਜਿਵੇਂ ਕੋਈ ਸਮਰ ਦਾ ਫੰਕਸ਼ਨ ਆਂਦਾ, ਤੁਸੀਂ ਵੇਅਰ ਕਰ ਸਕਦੇ ਹੋ। ਦੁਪੱਟੇ ਮੈਂ ਕਹਿੰਦਾ ਜੀ ਅਲਟੀਮੇਟ designer ਦੁਪੱਟੇ ਆਣਗੇ ਸਾਰਿਆਂ ਦੇ। ਪੀਸ ਸਾਰੇ ਪੀਸ ਓਪਨ ਕਰੂੰਗਾ, ਬਸ ਵੀਡੀਓ ਸਕਿਪ ਨਾ ਕਰਿਓ, ਲਾਸਟ ਤੱਕ ਦੇਖੀ ਚੱਲੋ। ਲੋ ਜੀ, ਚੈੱਕ ਕਰੋ, ਸਪੈਸ਼ਲ ਪਰਪਲ ਕਲਰ, ਆਏ ਹਾਏ ਕੀ ਬਾਤ ਹੈ, ਲਵੈਂਡਰ ਪਰਪਲ ਕਲਰ ਜੀ, ਬਿਊਟੀਫੁਲ ਕਲਰ ਜੀ, ਔਸਮ ਕਲੈਕਸ਼ਨ ਹੈ ਇਹ, ਔਸਮ। ਲੋ ਜੀ, ਪੀਸ ਚੈੱਕ ਕਰੋ, ਅਲਟੀਮੇਟ ਜੀ, ਅਲਟੀਮੇਟ ਪੀਸ ਆਏਗਾ। ਲੋ ਜੀ, ਕਿੱਡਾ ਸੋਹਣਾ ਕਲਰ ਤੇ ਕਿੰਨਾ ਸੋਹਣਾ ਕੰਬੀਨੇਸ਼ਨ ਹੈ, ਕੁਛ ਹਟ ਕੇ ਕੰਟਰਾਸਟ। ਲੋ ਜੀ, ਨੈਕਸਟ ਚੈੱਕ ਕਰੋ, ਕੀ ਬਾਤ ਹੈ, ਸਪੈਸ਼ਲ ਸੁਪਰ ਹਿੱਟ ਕਲਰ ਰਹਿੰਦਾ ਜੀ, ਸੁਪਰ ਹਿੱਟ। ਇਹਦੀ ਡਿਜ਼ਾਈਨਿੰਗ ਵੀ ਬੜੀ ਸੋਹਣੀ ਹੈ, ਸਪੈਸ਼ਲ ਸੀ ਗ੍ਰੀਨ ਫਰੋਜ਼ੀ ਕਲਰ ਜੀ। ਲੋ ਜੀ, ਚੈੱਕ ਕਰੋ, ਮੈਂ ਕਹਿੰਦਾ ਪੀਸ ਦੇਖੋ ਕਿੰਨਾ ਸੋਹਣਾ ਪੀਸ ਬਣਿਆ ਹੋਇਆ, ਕੰਮ ਦੇਖੋ। ਸਭ ਤੋਂ ਵੱਡੀ ਗੱਲ ਜਿਹੜੀ ਡਿਜ਼ਾਈਨਿੰਗ ਹੈ ਨਾ lakhnavi chicken ਦੀ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਆ ਲਓ, ਕੰਮ ਦੇਖੋ ਕਿੰਨਾ ਸੋਹਣਾ, ਇਹਦਾ ਬਾਰਡਰ ਸਟਾਈਲ ਚੈੱਕ ਕਰੋ, ਫਰੰਟ ਚੈੱਕ ਕਰੋ, ਬਿਊਟੀਫੁਲ ਹੈ, ਬਿਊਟੀਫੁਲ। ਆ ਦੇਖੋ, ਆ ਬੈਕ ਤੇ ਆਏਗਾ ਬਾਰਡਰ ਜੀ। ਲਓ ਜੀ, ਸਪੈਸ਼ਲ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਜੀ, ਅਲਟੀਮੇਟ ਦੁਪੱਟਾ। ਦੁਪੱਟੇ ਦੀ ਕੰਬੀਨੇਸ਼ਨ ਚੈੱਕ ਕਰੋ ਦੁਪੱਟੇ ਦਾ, ਕੀ ਬਾਤ ਹੈ, ਬਿਊਟੀਫੁਲ। ਚਾਰ ਜਾਣੇ ਪੁੱਛਣਗੇ ਪੀਸ ਕਿੱਥੋਂ ਲਿਆਂਦਾ। ਲੋ ਜੀ, ਲਾਸਟ ਪੀਸ ਜਿਹੜਾ ਜਿਹੜਾ ਮੈਂ ਓਪਨ ਕਰਨ ਲੱਗਿਆ, ਸਪੈਸ਼ਲ ਆਏਗਾ, ਗ੍ਰੇ ਜਿਹਾ ਕਲਰ ਹੈ, ਨਵਾਂ ਜਿਹਾ। ਲੋ ਜੀ, ਸੀਮੈਂਟ ਕਲਰ ਕਹੂੰਗਾ ਜਿਹਨੂੰ ਮੈਂ, ਜਿਹਨੂੰ ਨਵਾਂ ਕਲਰ ਕਹਿੰਦੇ ਆਪਾਂ, ਸੀਮੈਂਟ ਕਲਰ, ਸਪੈਸ਼ਲ ਕਲਰ। ਲੋ ਜੀ, ਗਰਮੀਆਂ ਦਾ ਨਵਾਂ ਕਲਰ ਲਾਂਚ ਕਰ ਰਹੇ ਹਾਂ, ਚੈੱਕ ਕਰੋ, beautiful colour, beautiful designing, totally thread Lucknowi chikan, border style ਬਹੁਤ ਹੀ ਪਿਆਰਾ, ਅਲਟੀਮੇਟ ਜੀ, ਅਲਟੀਮੇਟ ਪੀਸ ਆਏਗਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਸੋ ਸਾਰਿਆਂ ਨੂੰ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਐਦਾਂ ਦੇ ਸੂਟਾਂ ਦੀ। ਲਓ ਜੀ, ਚੈੱਕ ਕਰੋ ਦੁਪੱਟਾ, ਕੀ ਬਾਤ ਹੈ, ਯੂਨੀਕ, ਕੁਛ ਨਵਾਂਪਨ। ਲਓ ਜੀ, ਜਿਹਨੇ ਡਿਜ਼ਾਈਨਰ ਪੀਸ ਲੈਣੇ ਆ ਨਾ, ਉਹ ਆ ਪੀਸ ਬਾਏ ਕਰ ਲੈਣ ਫਟਾਫਟ। ਮੈਨੂੰ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਇਆ ਹੋਇਆ, ਤੁਸੀਂ ਆਰਡਰ ਕਰ ਸਕਦੇ ਹੋ, ਉਸ ਤੇ WhatsApp ਚੱਲਦਾ ਹੈ। ਬੱਤੀ ਵਾਲਾ ਜਿਹੜਾ ਨੰਬਰ ਹੈ ਆਪਣਾ, ਉਸ ਤੇ WhatsApp ਚੱਲ ਰਿਹਾ। ਆਪਣਾ ਆਰਡਰ ਪਲੇਸ ਕਰੋ WhatsApp ਤੇ ਤੇ ਵੀਡੀਓ ਨੂੰ ਕਰੋ ਸ਼ੇਅਰ ਤੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸਾਰੇ ਜਾਣੇ ਫਟਾਫਟ। Thank you so much ਜੀ।